ਕਮਲਾ ਹੈਰਿਸ ਨੇ ਜਿਹੜੇ ਵਿਸਕੌਨਸਨ ਦੇ ਪਬਲਿਕ Radio ਦੇ ਉੱਤੇ ਇੰਟਰਵਿਊ ਦਿੰਦੇ ਹੋਏ ਅਬੋਰਸ਼ਨ ਰਾਈਟਸ ਨੂੰ ਲੈ ਕੇ ਇਹ ਕਿਹਾ ਵੀ ਉਹ ਸੈਨੇਟ ਦੇ ਵਿੱਚ ਫਿਲਾਬਸਟਰ ਦਾ ਜਿਹੜਾ ਰੂਲ ਆ, ਉਸ ਨੂੰ ਰਿਪੀਲ ਕਰਨਾ ਚਾਹੁੰਦੇ ਆ। ਕਹਿੰਦੇ ਵੀ ਮੈਂ ਸਪੋਰਟ ਕਰਦੀ ਆ ਫਿਲਾਬਸਟਰ ਨੂੰ ਰਿਪੀਲ ਕਰਨ ਦੇ ਲਈ। ਜਿੱਦਾਂ ਹਾਊਸ ਦੇ ਵਿੱਚ ਸਿੰਪਲ ਮੈਜੋਰਟੀ ਦੇ ਨਾਲ ਕੋਈ ਵੀ ਜਿਹੜਾ ਕਾਨੂੰਨ ਆ ਉਹ ਪਾਸ ਹੋ ਜਾਂਦਾ ਆ, ਪਰ ਸੈਨੇਟ ਦੇ ਵਿੱਚ 60 ਵੋਟਾਂ ਚਾਹੀਦੀਆਂ ਹੁੰਦੀਆਂ 100 ਦੇ ਵਿੱਚੋਂ ਉਸ ਨੂੰ ਜਿਹੜੀ ਆ ਉਹ ਪ੍ਰੈਜ਼ੀਡੈਂਟ ਦੇ ਕੋਲ ਸਾਈਨ ਕਰਨ ਦੇ ਲਈ, ਘੱਲਣ ਦੇ ਲਈ। ਪਰ ਕਹਿੰਦੇ ਵੀ ਜੇ ਫਿਲਾਬਸਟਰ ਰੂਲ ਐਲੀਮੀਨੇਟ ਹੁੰਦਾ ਆ ਤਾਂ ਫਿਰ 51 ਵੋਟਸ, ਇੱਥੇ ਵੀ ਇੱਕ ਸਿੰਪਲ ਮੈਜੋਰਟੀ ਹੀ ਚਾਹੀਦੀ ਹੋਵੇਗੀ। ਕਮਲਾ ਹੈਰਿਸ ਨੇ ਗੱਲ ਕਰਦੇ ਹੋਏ ਕਿਹਾ ਵੀ ਉਹ ਚਾਹੁੰਦੀ ਆ ਵੀ ਉਹ ਫਿਲਾਬਸਟਰ ਨੂੰ ਐਲੀਮੀਨੇਟ ਕਰੇ ਰੋ ਵਰਸਸ ਵੇਡ ਦੇ ਜਿਹੜੇ ਮਾਮਲੇ ਦੇ ਵਿੱਚ, ਅਬੋਰਸ਼ਨ ਰਾਈਟਸ ਦਾ ਜਿਹੜਾ ਮਾਮਲਾ ਆ ਉਸ ਨੂੰ ਜਿਹੜਾ ਉਹ ਲੈ ਕੇ। ਸੋ ਕਹਿੰਦੇ ਵੀ ਹਰ ਇੱਕ ਇਨਸਾਨ ਦੇ ਕੋਲ ਅਬਿਲਿਟੀ, ਹਰ ਇੱਕ ਬੀਬੀ ਦੇ ਕੋਲ ਅਬਿਲਿਟੀ ਹੋਣੀ ਚਾਹੀਦੀ ਹੈ ਵੀ ਉਹ ਆਪਣੇ ਸਰੀਰ ਦੇ ਲਈ ਫੈਸਲਾ ਜਿਹੜਾ ਉਹ ਖੁਦ ਲੈ ਸਕਣ, ਨਾ ਕਿ ਸਰਕਾਰ ਜਿਹੜੀ ਆ ਉਹਨਾਂ ਨੂੰ ਦੱਸੇ। ਇਹ ਲੈਜਿਸਲੇਸ਼ਨ ਪਾਸ ਹੁੰਦਾ ਆ ਜਾਂ ਨਹੀਂ, ਇਹ ਇੱਕ ਵੱਖਰੀ ਜਿਹੜੀ ਉਹ ਗੱਲ ਆ। ਉਹ ਕਹਿੰਦੇ ਵੀ ਮੈਨੂੰ ਯਕੀਨ ਆ ਵੀ ਇਸ ਵਾਰ ਅਸੀਂ ਸੈਨੇਟ ਦੇ ਵਿੱਚ ਜਿਹੜੀ ਮੈਜੋਰਟੀ ਆ ਉਹ ਹਾਸਲ ਕਰ ਲਵਾਂਗੇ। ਪਰ ਕੀ ਫਿਲਾਬਸਟਰ ਰੂਲ ਹਟਾਉਣ ਦੇ ਨਾਲ ਇਹਨਾਂ ਨੂੰ ਇਹ ਲੱਗਦਾ ਵੀ ਸ਼ਾਇਦ ਦੂਜੀ ਵਾਰੀ ਜਿਹੜੇ ਰਿਪਬਲਿਕਨਸ ਆ ਉਹ ਇੱਥੇ ਕਦੀ ਪਹੁੰਚ ਨਹੀਂ ਸਕਣਗੇ, ਤਾਂ ਫਿਰ ਉਹਨਾਂ ਦੇ ਲਈ ਮੁਸ਼ਕਿਲ ਆ। ਫਿਰ ਉਹਨਾਂ ਨੇ ਵੀ ਇਦਾਂ ਦੇ ਹੀ ਜਿਹੜੇ ਕਾਨੂੰਨ ਆ ਉਹ ਸਿੰਪਲ ਮੈਜੋਰਟੀ ਦੇ ਨਾਲ ਲੈ ਕੇ ਜਿਹੜੇ ਉਹ ਆਉਣਗੇ। ਸੋ ਉਧਰ ਗੁੱਥਮ ਗੁੱਥਾ ਜਿਹੜਾ ਆ ਹਰਜੋਤ ਸਿੰਘ ਜੀ ਪੂਰੀ ਤਰ੍ਹਾਂ ਚੱਲ ਰਿਹਾ ਆ ਬੈਟਲ ਗਰਾਊਂਡ ਸਟੇਟਸ ਦੇ ਵਿੱਚ ਵੀ ਕੌਣ ਜਿਹੜਾ ਉੱਥੇ ਬਾਜੀ ਮਾਰਦਾ ਆ। ਆਮ ਲੋਕਾਂ ਦੇ ਨਾਲ ਜਦੋਂ ਤੁਸੀਂ ਗੱਲ ਕਰਦੇ ਆ ਤਾਂ ਜਿਹੜੇ ਖਾਸ ਕਰਕੇ ਬੈਟਲ ਗਰਾਊਂਡ ਸਟੇਟਸ ਦੇ ਵਿੱਚ ਨਹੀਂ ਆ, ਉਹਨਾਂ ਨੂੰ ਇਦਾਂ ਇਸ ਟਾਈਮ ਮਹਿਸੂਸ ਹੋ ਰਿਹਾ ਵੀ ਸਾਡੀ ਕੋਈ ਸੁਣੂਗਾ, ਸਾਡੇ ਕੋਈ ਮਸਲੇ ਜਿਹੜੇ ਉਹ ਹੱਲ ਹੋਣਗੇ ਵੀ, ਸਾਡੀ ਕੋਈ ਚਰਚਾ ਜਿਹੜੀ ਉਹ ਕਰਦਾ ਆ ਜਾਂ ਨਹੀਂ, ਜਾਂ ਇਹ 6-7 ਸਟੇਟਸ ਦੇ ਉੱਤੇ ਹੀ ਜ਼ੋਰ ਲੱਗਾ ਪਿਆ ਆ। ਪਰ ਇਸ ਵਾਰ ਇਹ 6-7 ਸਟੇਟਸ ਨੇ ਹੀ ਆਪਾਂ ਨੂੰ ਜਿਹੜਾ ਪ੍ਰੈਜ਼ੀਡੈਂਟ ਹਰਜੋਤ ਸਿੰਘ ਜੀ ਜਿਹੜਾ ਉਹ ਦੱਸਣਾ ਆ ਵੀ ਕੌਣ ਜਿਹੜਾ ਹੋ ਸਕਦਾ, ਵੀ ਬਹੁਤ ਹੀ ਜ਼ਿਆਦਾ ਇਸ ਟਾਈਮ ਕਲੋਜ਼ ਜਿਹੜੀ ਕਹਿ ਸਕਦੇ ਵੀ ਰੇਸ ਲੱਗ ਰਹੀ ਆ। ਬਾਕੀ ਇਹ ਜਿਹੜੇ ਆਂਕੜੇ ਆ ਉਹ ਕਦਮ ਵੀ ਉੱਤੇ ਥੱਲੇ ਜਿਹੜੇ ਆ ਉਹ ਹੋ ਸਕਦੇ ਆ। ਪਰ ਜਿੱਥੇ ਇੱਕ ਟਾਈਮ ਦੇ ਉੱਤੇ ਟਰੰਪ ਹੁਣੀ ਖਾਸੀ ਜਿਹੜੀ ਉਹ ਲੀਡ ਦੇ ਵਿੱਚ ਸੀਗੇ ਜਦੋਂ ਬਾਈਡਨ ਉਹਨਾਂ ਦੇ ਉਲਟਾ, ਤੇ ਜਿੰਨੇ ਡਾਲਰ ਰੇਜ਼ ਕਰ ਬੈਠੀ ਆ ਕਮਲਾ ਹੈਰਿਸ, ਉਹਦੇ ਨਾਲ ਉਹਨਾਂ ਦੇ ਇਸ ਪੂਰੇ ਮਾਮਲੇ ਨੂੰ ਝਟਕਾ ਲੱਗਾ ਆ। ਤੇ ਕਮਲਾ ਹੈਰਿਸ ਦੇ ਆਉਣ ਦੇ ਨਾਲ ਕਈ ਡੈਮੋਕ੍ਰੇਟਸ ਦੇ ਵਿੱਚ ਉਤਸ਼ਾਹ ਵਧਿਆ ਆ ਜਿਹੜਾ ਕੈਂਡੀਡੇਟ ਬਦਲ ਹੋਣ ਕਰਕੇ। ਸੋ let's see ਕੀ ਇਸ ਦੇ ਵਿੱਚ ਜਿਹੜਾ ਉਹ ਬਣਦਾ ਆ। ਪਰ ਹਰ ਇੱਕ ਜਣਾ ਆਪੋ ਆਪਣੀ ਜਿਹੜੀ ਪਾਲਿਸੀ ਆ ਉਸ ਨੂੰ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਿਹਾ ਆ ਵੀ ਭਾਈ ਆਹ ਮੇਰੀਆਂ ਪਾਲਿਸੀ ਹੋਣਗੀਆਂ ਤੇ ਤੁਸੀਂ ਸਾਡੇ ਲਈ ਵੋਟ ਪਾਓ। ਅਗਲੀਆਂ ਜਿਹੜੀਆਂ ਹਰਜੋਤ ਸਿੰਘ ਜੀ ਖਬਰਾਂ ਉਸ ਦੇ ਵੱਲ ਵਧਦੇ ਜਾਈਏ। ਆਪਾਂ ਜਿੱਦਾਂ ਗੱਲ ਕਰ ਰਹੇ ਸੀ, ਕਮਲਾ ਹੈਰਿਸ ਨੇ ਜਿਹੜੀ ਇੰਟਰਵਿਊ ਦਿੱਤੀ ਆ ਉਸ ਦੇ ਵਿੱਚ ਜਿਹੜੇ ਫਸਟ ਟਾਈਮ ਹੋਮ ਬਾਇਰਸ ਦੇ ਲਈ ਇੱਕ ਲੁਭਾਵਣੀ ਜਿਹੀ ਜਿਹੜੀ ਗੱਲ ਆਖੀ ਹੈਗੀ ਆ। ਉਹਨੇ ਕਿਹਾ ਵੀ ਅਫੋਰਡੇਬਲ ਹਾਊਸਿੰਗ ਇੱਕ ਬਹੁਤ ਵੱਡਾ ਮੁੱਦਾ ਆ ਇਸ ਟਾਈਮ ਪੂਰੇ ਅਮਰੀਕਾ ਦੇ ਵਿੱਚ, ਤੇ ਉਹ ਚਾਹੁੰਦੀ ਆ ਵੀ ਆਪਣੀ ਪਹਿਲੀ ਟਰਮ ਦੇ ਵਿੱਚ 3 ਮਿਲੀਅਨ ਯਾਨੀ ਕਿ 30 ਲੱਖ ਨਵੇਂ ਜਿਹੜੇ ਘਰ ਆ ਉਹ ਬਣਵਾਉਣ, ਤੇ ਫਸਟ ਟਾਈਮ ਹੋਮ ਬਾਇਰਸ ਦੇ ਲਈ $25,000 ਤੱਕ ਦੀ ਜਿਹੜੀ ਅਸਿਸਟੈਂਸ ਆ, ਮਦਦ ਆ, ਉਹ ਇਸ ਦੇ ਵਿੱਚ ਉਹ ਦੇਣਾ ਚਾਹੁੰਦੀ ਆ। ਸੋ ਇਹ ਹੁਣ ਗੱਲ ਕਹਿ ਕੇ ਕੀ ਲੋਕਾਂ ਨੂੰ ਆਪਣੇ ਪੱਖ ਦੇ ਵੱਲ ਜਿਹੜਾ ਉਹ ਕਰ ਸਕਣਗੇ, ਇਹ ਜਿਹੜੀ ਦੇਖਣ ਵਾਲੀ ਗੱਲ ਰਹੇਗੀ। ਉਧਰ ਹਰਜੋਤ ਸਿੰਘ ਜੀ, California ਨੇ ਐਕਸਨ ਮੋਬਾਈਲ ਦੇ ਉਲਟ ਕੱਲ ਇੱਕ ਬਹੁਤ ਵੱਡਾ ਗਰਾਊਂਡ ਬ੍ਰੇਕਿੰਗ ਲਾਸੂਟ ਦਰਜ ਕਰਾਇਆ, ਜਿਸ ਦੇ ਵਿੱਚ ਕੰਪਨੀ ਦੇ ਉੱਤੇ ਉਹਨਾਂ ਨੇ ਇਹ ਦੋਸ਼ ਲਾਏ ਆ ਵੀ ਐਕਸਨ ਮੋਬਾਈਲ ਨੇ ਦਹਾਕਿਆਂ ਬੱਧੀ ਲੋਕਾਂ ਨੂੰ ਗੁੰਮਰਾਹ ਕੀਤਾ ਵੀ ਉਹਨਾਂ ਦਾ ਜਿਹੜਾ ਪਲਾਸਟਿਕ ਆ ਉਹ ਰੀਸਾਈਕਲ ਹੋ ਸਕਦਾ ਆ ਜਾਂ ਨਹੀਂ। ਕਹਿੰਦੇ ਵੀ ਇਹ ਪਤਾ ਹੋਣ ਦੇ ਬਾਵਜੂਦ ਵੀ ਜਿਹੜੇ ਰੀਸਾਈਕਲ ਕਰਨਾ ਪਲਾਸਟਿਕ ਨੂੰ ਉਹ ਟੈਕਨੀਕਲੀ ਤੇ ਇਕਨੋਮਿਕਲੀ ਜਿਹੜਾ ਉਹ ਚੈਲੰਜਿੰਗ ਆ, ਵੀ ਉਹ ਔਖਾ ਕੰਮ ਆ, ਐਡਾ ਸੌਖਾ ਨਹੀਂ ਆ। ਸੋ ਇਸ ਲਾਸੂਟ ਦੇ ਵਿੱਚ ਐਕਸਨ ਮੋਬਾਈਲ ਦੇ ਉੱਤੇ ਜਿਹੜੇ ਦੋਸ਼ ਲਾਏ ਗਏ ਆ ਵੀ ਲੋਕਾਂ ਨੂੰ ਇਹਨਾਂ ਨੇ ਜਿਹੜਾ ਉਹ ਗੁੰਮਰਾਹ ਕੀਤਾ ਹੈ। ਅਟਾਰਨੀ ਜਨਰਲ ਜਿਹੜੇ ਰੌਬ ਬੋਂਟਾ ਨੇ California ਦੇ, ਉਹਨਾਂ ਨੇ ਕਿਹਾ ਵੀ ਸੂਬੇ ਨੇ ਪਿਛਲੇ ਹਰ ਸਾਲ ਤਕਰੀਬਨ 1 ਬਿਲੀਅਨ ਡਾਲਰ ਜਿਹੜਾ ਇਸ ਦੇ ਵਿੱਚ ਖਰਚਾ ਕੀਤਾ ਆ ਆਪਣੇ ਪਲਾਸਟਿਕ ਵੇਸਟ ਪ੍ਰੋਬਲਮਸ ਆ ਉਸ ਨੂੰ ਨਜਿੱਠਣ ਦੇ ਲਈ। ਅਟਾਰਨੀ ਜਨਰਲ ਦਾ ਜਿਹੜਾ ਸਟਾਫ ਆ ਉਹ ਕਹਿੰਦੇ ਵੀ ਸਾਨੂੰ ਕਈ ਜਿਹੜੇ ਅਜਿਹੇ ਦਸਤਾਵੇਜ਼ ਪ੍ਰਾਪਤ ਹੋਏ ਆ ਜਿਹੜੀਆਂ ਕੰਪਨੀ ਦੇ, ਆਇਲ ਕੰਪਨੀ ਦੇ ਤੇ ਇੰਡਸਟਰੀ ਐਗਜ਼ੈਕਟਿਵਸ ਦੇ, ਜਿਹਦੇ ਵਿੱਚ ਉਹ ਐਡਮਿਟ ਕਰਦੇ, ਆਪ ਮੰਨਦੇ ਆ ਵੀ ਜਿਹੜੀ ਪਲਾਸਟਿਕ ਰੀਸਾਈਕਲਿੰਗ ਆ ਉਹ ਇਫੈਕਟਿਵ ਨਹੀਂ ਹੈਗੀ, ਪਰ ਪਬਲਿਕਲੀ ਇਸ ਦੇ ਉਲਟ ਜਾ ਕੇ ਜਿਹੜਾ ਆ ਉਹ ਕਲੇਮ ਕਰਦੇ ਰਹੇ ਆ। ਸੋ ਇਸ ਦੇ ਰਿਸਪਾਂਸ ਦੇ ਵਿੱਚ ਕੰਪਨੀ ਨੇ ਇੱਕ ਸਟੇਟਮੈਂਟ ਰਿਲੀਜ਼ ਜਿਹੜੀ ਉਹ ਕੀਤੀ ਆ, ਜਿਸ ਦੇ ਵਿੱਚ ਉਹ ਇਹ ਦਾਅਵਾ ਕਰਦੇ ਆ ਵੀ ਰੀਸਾਈਕਲਿੰਗ ਵਰਕ ਕਰਦੀ ਆ, ਕੰਮ ਕਰਦੀ ਆ, ਤੇ California ਇਹ ਜਿਹੜਾ ਬਲੇਮ ਆ, ਇਹ ਜਿਹੜਾ ਦੋਸ਼ ਆ, ਉਹ ਉਹਨਾਂ ਦੇ ਸਿਰ ਜਿਹੜਾ ਉਹ ਭੰਡਣਾ ਚਾਹੁੰਦੇ ਆ, ਕਿਉਂਕਿ ਉਹ ਆਪ ਖੁਦ ਰੀਸਾਈਕਲਿੰਗ ਦੇ ਵਿੱਚ ਕਾਮਯਾਬ ਜਿਹੜੇ ਉਹ ਨਹੀਂ ਹੋ ਰਹੇ। ਸੂਬਾ ਚਾਹੁੰਦਾ ਆ ਵੀ ਜਿਹੜਾ ਐਕਸਨ ਮੋਬਾਈਲ ਆ ਉਹ ਹੁਣ ਜਿਹੜਾ ਆ California ਨੂੰ ਬਿਲੀਅਨਸ ਆਫ ਡਾਲਰ ਪੇ ਕਰੇ ਤੇ ਪਬਲਿਕ ਨੂੰ ਰੀ-ਐਜੂਕੇਟ ਕਰੇ ਵੀ ਉਹਨਾਂ ਦਾ ਜਿਹੜਾ ਪਲਾਸਟਿਕ ਆ ਉਹ ਰੀਸਾਈਕਲ ਹੋ ਸਕਦਾ ਆ ਜਾਂ ਨਹੀਂ, ਜਾਂ ਉਹ ਸਿਰਫ ਇੱਕ ਟਰੈਸ਼ ਹੀ ਆ।